ਭੱਟੀ ਲਾਸਟ ਦੋ ਲੱਖ ਤੇ ਦਸ ਹਜ਼ਾਰ ਦਾ।
ਦੋ ਲੱਖ ਤੇ ਦਸ ਹਜ਼ਾਰ ਦਾ।
ਹਾਂ।
ਕੋਈ ਦੇਣ ਲੈਣ ਵਾਲੀ ਗੱਲ ਕਰ।
ਕਰ ਦਾਂਗੇ ਮਾਨਤਾਨ ਚੋਂ।
ਕਿੰਨਾ ਕੁ ਕਰੇਗਾ?
ਦੋ ਪੰਜ ਦਾ ਦੇ ਦਾਂਗੇ।
ਦੋ ਪੰਜ ਪੰਜ ਦਾ ਨਹੀਂ, ਫਿਰ ਤਾਂ ਪੰਜ ਵੀ ਚੱਕ ਦੇ, ਪੂਰੇ ਦੋ ਦੇ ਹੀ ਦੇ ਦੀ।
ਚੱਲ ਦੋ ਦਾ ਦੇ ਦੇ।
ਠੀਕ ਆ ਮਿੱਤਰੋ, ਫੁੱਲ ਗਾਰੰਟੀ ਆ।
ਟਰੈਡ ਟਰੈਡ ਦੀ ਗਾਰੰਟੀ ਆ ਭੱਟੀ, ਕਿਤੇ ਵੀ ਕਲਮ ਲੱਗੀ ਹੋਵੇ। ਹਾਂ
ਚੱਕੋ ਮਿੱਤਰੋ, ਦੋ ਹਜ਼ਾਰ ਮਾਡਲ ਆ ਤੇ ਪੂਰੇ ਦੋ ਲੱਖ ਦਾ ਹੀ ਬਣੂ।
ਹਾਂ
ਸਹੀ ਆ। ਤੇ ਬਾਈ ਮੈਨੂੰ ਇਹ ਦੱਸ, ਕਿੰਨੇ ਦਾ ਦੇਏਗਾ?
ਹਾਂਜੀ। ਇਹ ਦੇ ਦਾਂਗੇ ਲਾਸਟ ਦੋ ਚਾਲੀ ਦਾ।
ਦੋ ਲੱਖ ਤੇ ਚਾਲੀ ਹਜ਼ਾਰ ਦਾ।
ਚਾਲੀ ਹਜ਼ਾਰ।
ਮੌਕੇ ਤੇ ਕਿੰਨੇ ਦਾ ਬਣ ਜੂ?
ਮੌਕੇ ਤੇ ਕਰ ਦਾਂਗੇ ਮਾਨਤਾਨ।
ਕਿੰਨਾ ਕੁ ਕਰੇਗਾ?
ਪੈਂਤੀ ਦਾ ਦੇ ਦਾਂਗੇ ਲਾਸਟ।
ਪੈਂਤੀ ਦਾ।
ਹੂੰ।
ਥੋੜਾ ਜਿਹਾ ਉੱਪਰ ਨਹੀਂ ਫਿਰਦਾ ਹਲੇ?
ਮਾਡਲ ਵੀ ਨੌ ਆ ਗਿਆ ਭੱਟੀ।
ਹੈ?
ਨੌ ਮਾਡਲ ਆ ਟਰੈਕਟਰ।
ਦੋ ਲੱਖ ਤੇ ਪੱਚੀ ਹਜ਼ਾਰ ਦਾ ਹੋ ਜੂ?
ਨਹੀਂ, ਪੱਚੀ ਦਾ ਘੱਟ ਆ।
ਹੈ?
ਪੱਚੀ।
ਪੰਜ ਸੌ ਚਾਲੀ ਘੰਟੇ ਚੱਲਿਆ ਹੋਇਆ ਧਰਮੇ।
ਹਾਂ,
ਉਹ ਸ਼ੀਲ ਚੱਕਰ ਬਈ ਬਈ ਛਤਰੀ ਜਮੀ ਨਵੀਂ ਯਾਰ, ਤਾਂ ਸ਼ੋਰੂਮ ਕੰਡੀਸ਼ਨ ਆ ਬਈ।
ਆਨੇ ਕਲਰ ਆ ਵੀ ਉਵੇਂ ਪਏ ਨੇ ਨਿਪਲ।
ਆਹ ਦੇ ਲੈ, ਨਿਪਲਾਂ ਦੇ ਕਵਰ ਵੀ ਉਵੇਂ ਖੜੇ ਆ।
ਹਾਂ, ਨਵਾਂ ਟਰੈਕਟਰ ਜਮਾ ਭੱਟੀ।
ਟਰੈਕਟਰ ਤਾਂ ਮਾਰਾ ਜਮੀ ਤੇਰਾ ਨਵਾਂ ਯਾਰ।
ਹਾਂ,
ਪੰਜ ਸੌ ਚਾਲੀ ਘੰਟੇ ਚੱਲਿਆ ਹੋਇਆ, ਤੇਈ ਮਾਡਲ ਹੈ, ਟੂ ਸਪੀਡ ਚ ਹੈ, ਦੋ ਹਜ਼ਾਰ ਬਾਰਾਂ ਮਾਡਲ।
ਪੰਜ ਸੌ ਚਾਲੀ, ਤੇਈ ਮਾਡਲ, ਟੂ ਸਪੀਡ ਹੈ, ਬਾਰਾਂ, ਪਾਵਰ ਸਟੀਅਰਿੰਗ ਆ, ਡਬਲ ਪੰਪ ਹੈ।
ਅੱਛਾ, ਡਬਲ ਪੰਪ ਹੈ, ਪਾਵਰ ਸਟੀਅਰਿੰਗ ਹੈ।
ਹਾਂਜੀ, ਚਲਾਈ ਚਲਾਵੇ ਤਾਂ ਬਹੁਤ ਵਧੀਆ ਟਰੈਕਟਰ ਵੀ।
ਟਾਇਰ ਵੀ ਚਾਰੇ ਨਵਿਆਂ ਵਰਗੀ ਨੇ ਨਾ।
ਬੀਕੇਟੀ ਦੇ ਟਾਇਰ ਨੇ ਚਾਰੇ।
ਹੂੰ। ਅੱਛਾ, ਇਹ ਦੋ ਹਜ਼ਾਰ ਵੀਹ ਮਾਡਲ ਹੈ।
ਚੱਲੇ ਸੱਤ ਸੌ ਸਤਾਈ ਘੰਟੇ ਭੱਟੀ ਰੀਜਨਲ ਟਰੈਕਟਰ।
ਲੈ ਉਹ ਸੀਲ ਚੈੱਕ ਕਰਵਾਈ ਬਈ।
ਹਾਂ, ਕਿਤੇ ਐ ਟਿੱਕਾ ਵੀ ਲੱਗਿਆ ਹੋਵੇ ਰੰਗ ਦਾ, ਆਪਣੀ ਗਰੰਟੀ, ਖਰਚਾ ਦੇ ਦਾਂਗੇ ਬੰਦੇ ਨੂੰ ਆਉਣ ਜਾਣ ਦਾ।
ਓਕੇ,
ਹਾਂਜੀ, ਕਿਤੇ ਵੀ ਲੱਗੇ ਹੋਵੇ ਕਲਮ ਟਰੈਕਟਰ ਦੇ।
ਵੀਹ ਮਾਡਲ ਹੈ, ਸੱਤ ਸੌ ਸਤਾਈ ਘੰਟੇ ਚੱਲਿਆ।
ਸਤਾਈ। ਬਾਕੀ ਇਹ ਕੱਦੂ ਚ ਬੜਿਆ ਨਹੀਂ ਟਰੈਕਟਰ ਨਾ।
ਅੱਛਾ।
ਮੂਹਰਲੇ ਹੱਬਾਂ ਦਿਖਾ ਦੇ ਨਾ ਪਿਛਲੇ ਦਿਖਾ ਦੇ ਰੈਂਬਰ।
ਹੂੰ।
ਗਾਰੇ ਚ ਨਹੀਂ ਬਣਿਆ ਹੋਇਆ ਟਰੈਕਟਰ ਇਹਦੇ।
ਟਰੈਕਟਰ ਬਾਬਾ ਬਾਕੀ ਚੰਗਾ ਯਾਰ ਟਰੈਕਟਰ ਤੇਰਾ
ਹਾਂ, ਵਿੱਚੋਂ ਦੇਖੀ ਲੈ,
ਇਹ ਤਾਂ ਜਮੀ ਨਵਾਂ ਪਿਆ। ਧਰਮੇ ਰੇਡੀਏਟਰ ਦਿਖਾਈ ਲੈ।
ਜਮਾ ਨਵਾਂ ਟਰੈਕਟਰ।
ਮੈਨੂੰ ਇਹ ਲੱਗਦਾ ਬਈ ਜਿਹੜੇ ਭਰਾ ਲਵੇ ਉਹ ਉਹ ਕਿਰਾਏ ਤੇ ਕਰਵਾਉਂਦਾ ਉਹ ਖੇਤੀ
ਇਹ ਤਾਂ ਜੇ ਹਾਰ ਪਾ ਕੇ ਲੈ ਬੰਦੇ ਕੋਲ ਹੈਗਾ ਦੀ ਕੱਦੂ ਨੂੰ ਅੱਡ ਡੀ ਟਰੈਕਟਰ ਹਾਂ।
ਹੈਗਾ ਤੀ, ਮੈਂ ਸਮਝ ਗਿਆ ਨਾ।
ਉਹ ਤੋਂ ਲੈਂਦੇ ਰਹੇ ਨੇ ਕੰਮ। ਇਹ ਤਾਂ ਸੜਕ ਦੇ ਬੰਦੇ ਦਾ ਸੌਂਕੇ ਚਲਾਇਆ ਹੋਇਆ ਕੰਮ ਕੁੰਮ, ਜਿੰਨਾ ਦਾ ਤੂੜੀ ਵਾਲੀ ਤੇ ਚੱਲਿਆ ਹੋਇਆ ਟਰੈਕਟਰ।
ਲੈ ਦੇਖੀ ਲੈ, ਵਾਇਰਿੰਗ ਕਰਾ ਦੇ ਚੱਕ। ਬਾਈ ਮਾਡਲ ਵਰਗੀ ਕੰਡੀਸ਼ਨ ਪਈ ਹੈ,
ਬਾਈ ਵਰਗੀ ਪਈ ਹੈ। ਆਹ ਚੀਜ਼ਾਂ ਦੇ ਤਾਂ ਆਮ ਤੂੰ ਦੇ ਲਿਆ ਤਾਂ ਰੰਗ ਘਸਿਆ ਹੁੰਦਾ ਪੈਰ ਪੂਰਾ ਇੱਥੇ ਧਰੇ ਨਾਲ।
ਮਾਡਲ ਵੀਹ ਆ।
ਇੱਥੇ ਵੀ ਰੰਗ ਦੇ ਨਹੀਂ ਕਲਮ ਟਰੈਕਟਰ ਦੇ ਕਿਤੇ ਵੀ।
ਹੂੰ,
ਪੈਰ ਦਾ ਦੇਖ ਲੈ, ਆਹ ਦੇਖ ਲੈ ਮੀਟਰ ਵਾਲੇ।
ਸਹੀ ਗੱਲ ਹੈ। ਹੂੰ, ਬਾਕੀ ਆਹ ਲੈ, ਇਹ ਇਹਦੇ ਪ- ਆਪਣੇ ਪਿੰਨਾਂ ਤੋਂ ਇਹਦੇ ਵੀ ਨਹੀਂ ਨਿੱਪਲ ਉਤਰੇ ਹੋਏ।
ਨਾ ਨਾ, ਸਾਰੇ ਇੱਧਰ ਥੱਲੇ ਆ ਕੇ ਦੇਖ ਤੂੰ, ਚੇਪੀ ਚ ਲਏਗੀ।
ਆਹ ਦੇਖੋ ਲੈ ਵੀਹ ਮਾਡਲ ਬਈ।
ਹਾਂ, ਗੂੰਦੀ ਉਵੇਂ ਪਈ ਆ ਜੀ।
ਇੰਨਾ ਧਰਮ ਅੰਦਰੋਂ ਚੈੱਕ ਕਰਵਾਈ ਬਈ, ਇੰਨਾ ਸਾਫ਼ ਨਹੀਂ ਮਿਲਦਾ ਵੀਹ ਮਾਡਲ ਦੇ ਵਿੱਚ।
ਲੈਂਕਾ ਦਿਖਾਈ, ਨੇੜੇ ਕਰਕੇ ਦਿਖਾ ਦੇ, ਪਰ ਬਈ ਅੰਦਰੋਂ ਦਿਖਾ ਦਿੰਦੇ ਆਪਾਂ ਕੋਲ ਗਲੀਸ ਵਾਲੇ ਹੱਬਾਂ ਦੇ
ਟਾਇਰ ਵੀ ਨਾਲ ਦੇ ਨੇ ਫਿਰ ਇਹਦੇ।
ਨਾਲ ਦੇ ਨਾਲ ਦੇ।
ਧਰਮੇ
ਦਸ ਨੰਬਰ ਦਾ ਨਟ ਵੀ ਨਹੀਂ ਖੁੱਲਿਆ ਟਰੈਕਟਰ ਦਾ।
ਅੱਤ ਹੋਈ ਜਾਂਦੀ ਆ ਬੜੀ ਅੱਜ। ਲੈ ਵੀ ਮਿੱਤਰੋ, ਅੱਜ ਨਾ ਤੁਹਾਡੇ ਵਾਸਤੇ ਫੇਰ ਪੂਰੇ ਧੜੱਲੇ ਦਾ ਟਰੈਕਟਰ ਲੈ ਕੇ ਆਏ ਆ। ਸਵਰਾਜ ਟਰੈਕਟਰਾਂ ਦਾ ਖੜਾਵਾ ਚੈੱਕ ਕਰ ਲਓ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਨੇ। ਗੱਲ ਇੱਥੇ ਨਹੀਂ ਨਿਬੜਦੀ, ਇਦੋਂ ਪਹਿਲਾਂ ਨਾ ਤੁਹਾਨੂੰ ਦੋ ਟਰੈਕਟਰ ਹੋਰ ਦਿਖਾਉਣੇ ਆ, ਇਹਨਾਂ ਦੀ ਗੱਲ ਬਾਅਦ ਦੇ ਵਿੱਚ ਕਰਾਂਗੇ। ਆਹ ਟਰੈਕਟਰ ਤਾਂ ਜਮਾਂ ਹੀ ਸਿਰਾ ਕੰਮ ਕਰੀ ਖੜਾ। ਧਰਮੇ ਨੇੜੇ ਹੋ ਕੇ ਥੋੜਾ ਜਿਹਾ ਦਿਖਾ ਦੇ। ਕੱਲੀ ਕੱਲੀ ਸੀਲ ਇਹਦੀ ਉਵੇਂ ਕਿਉਂ ਸੀਲ ਹੈ, ਪਤਾ ਕਾਰਨ ਕੀ ਹੈ? ਇਹ ਸਿਰਫ ਚੱਲੇ ਹੀ ਗਿਣਤੀ ਦੇ ਘੰਟੇ ਹੋਇਆ, ਪਰ ਤੁਹਾਨੂੰ ਵਾਜਬ ਰੇਟ ਦੇ ਵਿੱਚ ਦਵਾਵਾਂਗੇ। ਦੋ ਟਰੈਕਟਰ ਇੱਧਰ ਖੜੇ ਆ, ਪੰਜਾਂ ਦੀ ਡਿਟੇਲ ਦੱਸਣ ਲੱਗਿਆ। ਪਹਿਲਾਂ ਗੁਰਲਾਲ ਬਾਈ ਨੂੰ ਮਿਲਾ ਦਈਏ। ਗੁਰਲਾਲ ਕੋਲੇ ਖੜੇ ਨੇ farwahi ਵਾਲੇ ਲਵੇ। ਗੁਰਲਾਲ, ਕੀ ਹਾਲ ਨੇ?
ਵਧੀਆ ਵੱਡੇ, ਵਧੀਆ ਵੀਰੇ।
ਠੀਕ ਆ। ਪੰਜ ਟਰੈਕਟਰ ਨੇ ਆਪਣੇ ਲਵੇ।
ਹਾਂ, ਪੰਜ ਆ ਜੀ।
ਰੇਟ ਜਾਇਜ਼ ਲਾਏਗਾ?
ਜੈ ਜੈ ਵੀਰੇ, ਟਰੈਕਟਰ ਵੀ ਨਵੇਂ ਨੇ ਭੱਟੀ ਅੱਜ ਜਮਾ।
ਟਰੈਕਟਰ ਜਮਾ ਨਵੇਂ ਨੇ, ਗਾਰੰਟੀ ਆ ਪੂਰੀ।
ਜਮਾ ਨਵੇਂ ਨੇ, ਪੂਰੇ ਫੁੱਲ।
ਲੈ ਮਿੱਤਰੋ, ਵਾਹਣ ਵਿਹਲੇ ਪਏ ਨੇ, ਦਸ ਲੀਟਰ ਤੇਲ ਪਵਾ ਕੇ ਨਾ ਗਦੀ ਗੇੜ ਪਾ ਦਿਓ ਜਿਹੜਾ ਟਰੈਕਟਰ ਤੁਸੀਂ ਖਰੀਦਣਾ ਹੋਵੇਗਾ।
ਹਾਂ
ਬਈ ਪੂਰੀ ਤਸੱਲੀ ਨਾਲ ਲੈ ਕੇ ਜਾਇਓ।
ਹਾਂਜੀ ਹਾਂ।
ਆਪਾਂ ਇਹਨਾਂ ਤੋਂ ਸ਼ੁਰੂਆਤ ਕਰਕੇ ਲਿਆਉਣੇ ਆ। ਆਓ ਤੋਂ ਕਰੀਏ ਪਹਿਲਾਂ। ਉਹ ਕਿਹੜਾ ਖੜਾ ਗਾ ਪੰਜਾਹ ਦਾ ਸੋਨਾਲੀਕਾ ਡੀਸੀ?
ਉਹ ਦੋ ਦੋ ਹਜ਼ਾਰ ਮਾਡਲ ਹੈ।
ਕਿੰਨਾ ਮਾਡਲ ਹੈ ਇਹ?
ਦੋ ਹਜ਼ਾਰ।
ਪੂਰਾ ਦੋ ਹਜ਼ਾਰ,
ਪੂਰਾ ਦੋ ਹਜ਼ਾਰ। ਟਰੈਕਟਰ ਸਾਰਾ ਰੇਨ ਵਾਲਾ ਪੱਟੀ ਲਾ ਰੰਬਾ ਤੋਂ ਮਗਰਾੜ ਮਗਰੋਂ ਨਾਲ।
ਦੋ ਹਜ਼ਾਰ ਮਾਡਲ ਹੈ, ਸਾਰਾ ਓਰੀਜਨਲ ਹੈ।
ਹਾਂ, ਸਾਰਾ ਰੇਨ ਵਾਲਾ।
ਓਕੇ, ਇਹਦਾ ਨੰਬਰ ਕਿੱਥੋਂ ਦਾ ਹੈ?
ਪੰਜਾਬ ਦੇ ਹੈ, ਫਸਟ ਕੁਆਲਿਟੀ ਦਾ ਹੈ।
ਨੰਬਰ ਪੰਜਾਬ ਦਾ ਹੈ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਇਹਦੀ?
ਟਾਇਰ ਹੈਗੇ ਸੱਤਰ ਪੈਸੇ, ਮੂਹਰਲੇ ਘੱਟ ਨੇ, ਮੂਹਰਲੇ ਸੱਠ ਕੁ ਪਏ ਨੇ।
ਸੱਤਰ ਪੈਸੇ ਮੂਰਲੇ ਘੱਟ ਨੇ। ਹਾਂ, ਉਦਾਂ ਚੱਲ ਚਲਾਵੇ ਤਾਂ ਪੂਰਾ ਓਕੇ ਆ, ਕੋਈ ਲੀਕਿੰਗ ਦੀ ਸਮੱਸਿਆ ਨਹੀਂ।
ਪੂਰਾ ਵਧੀਆ।
ਇੰਜਨ ਗੇਅਰ ਦਾ ਕਿਵੇਂ ਆ ਇਹ?
ਟੀਪਾ ਟੂਪਾ ਖੁੱਲੀਆਂ ਨਹੀਂ ਕੁਛ ਵੀ ਅਜੇ। ਆਹ ਸਟਿੱਕਰ ਜਿਹਾ ਵੀ ਉਵੇਂ ਪਿਆ ਏਜੰਸੀ ਦਾ ਜੀ, ਲੈਵਲ ਟਾਪੇ ਦਾ।
ਅੱਛਾ, ਦਿਖਾ ਦੇ ਧਰਮੇ ਪਿੱਛੋਂ ਵੀ ਜੇ ਟਿਊਬਾਂ ਟਾਬਾਂ ਤੇ ਚੈੱਕ ਕਰਵਾ।
ਹਾਂ, ਲਾ ਮਗਰਾਟਾ ਤੋਂ ਰੇਨ ਵਾਲਾ, ਮਗਰਾਟ ਵੀ ਨਾਲ ਦੇ ਨਾਲ ਦੇ ਨੇ।
ਅੱਛਾ, ਮਗਰਾੜ ਵੀ ਨਾਲ ਦੇ ਨੇ ਬਾਈ, ਟਿਊਬਾਂ ਦੇ ਚੈੱਕ ਕਰਵਾ ਦੇ।
ਟੂਪਾ ਖੁੱਲੀਆਂ ਨਹੀਂ ਟਰੈਕਟਰ ਦੀਆਂ ਜੀ।
ਹੂੰ, ਦੋ ਹਜ਼ਾਰ ਮਾਡਲ ਆ, ਨੰਬਰ ਪੰਜਾਬ ਆ ਬਾਈ।
ਦੋ ਹਜ਼ਾਰ ਮਾਡਲ, ਪੰਜਾਬ।
ਮੈਨੂੰ ਐਂ ਦੱਸ ਕਿੰਨੇ ਦੇ ਵਿੱਚ ਬਣੂਗਾ ਇਹ?
ਹਾਂ, ਇਹ ਦੇ ਦਾਂਗੇ ਪੱਟੀ ਲਾਸਟ ਦੋ ਲੱਖ ਤੇ ਦਸ ਹਜ਼ਾਰ ਦਾ।
ਦੋ ਲੱਖ ਤੇ ਦਸ ਹਜ਼ਾਰ ਦਾ।
ਹਾਂ, ਕਰ ਦਾਂਗੇ ਮਾਨਤਾਨ ਚੋਂ ਦੋ ਪੰਜ ਦਾ ਦੇ ਦਾਂਗੇ।
ਕੋਈ ਦੇਣ ਲੈਣ ਵਾਲੀ ਗੱਲ ਕਰ, ਕਿੰਨਾ ਕੁ ਕਰੇਗਾ? ਦੋ ਪੰਜ ਪੰਜ ਦਾ ਨਹੀਂ, ਫਿਰ ਤਾਂ ਪੰਜ ਵੀ ਚੱਕ ਦੇ, ਪੂਰੇ ਦੋ ਦੇ ਹੀ ਦੇ ਦੀ।
ਚੱਲ ਦੋ ਦਾ ਦੇ ਦੇ।
ਠੀਕ ਆ ਮਿੱਤਰੋ, ਫੁੱਲ ਗਾਰੰਟੀ ਆ।
ਟਰੈਡ ਟਰੈਡ ਦੀ ਗਾਰੰਟੀ ਆ ਪੱਟੀ, ਕਿਤੇ ਵੀ ਕਲਮ ਲੱਗੀ ਹੋਵੇ। ਹਾਂ
ਚੱਕੋ ਮਿੱਤਰੋ, ਦੋ ਹਜ਼ਾਰ ਮਾਡਲ ਆ ਤੇ ਪੂਰੇ ਦੋ ਲੱਖ ਦਾ ਹੀ ਬਣੂ।
ਹਾਂ ਹਾਂ ਜੀ।
ਸਹੀ ਆ। ਤੇ ਜਿਹੜਾ ਇਧਰਲੇ ਪਾਸੇ ਖੜਾ ਪੰਜਾਹ ਦਾ ਸੋਨਾਲੀਕਾ, ਇਹ ਦੋ ਹਜ਼ਾਰ ਨੌ ਮਾਡਲ, ਐਚ ਆਰ ਨੰਬਰ ਹੈ।
ਇਹ ਨੌ ਮਾਡਲ ਹਰਿਆਣਾ ਨੰਬਰ ਹੈ, ਹਰਿਆਣਾ ਨੰਬਰ ਹੈ। ਹਾਂ,
ਓਕੇ, ਕੰਡੀਸ਼ਨ ਦਾ ਧਰਮੇ ਸਾਰਾ ਦਿਖਾ ਦੇ ਬਈ।
ਮਾੜਾ ਮੋਟਾ ਥੱਲੇ ਹੋਇਆ ਪਿਆ ਰੰਗ ਇਹਦੇ, ਮਾੜੇ ਮੋਟਾ।
ਅੱਛਾ, ਮਾੜਾ ਮੋਟਾ ਹੋਇਆ ਹੋਇਆ, ਰਿਮ ਰੂਮ ਚੈੱਕ ਕਰਵਾ ਦੇ।
ਹਾਂ,
ਆ ਰਿਮ ਵੀ ਹੋਇਆ ਹੋਇਆ।
ਹੋਈ ਵੀ ਹੈ, ਤਿਆਰੀ ਵਾਰੀ ਹੋਈ ਵੀ ਹੈ ਜੀ।
ਓਕੇ, ਉਦਾਂ ਖੜਾਵਾ ਟਰੈਕਟਰ ਤਾਂ ਚੰਗਾ, ਕੰਮ ਕੁੰਮ ਦਾ ਵੀ ਓਕੇ ਲੱਗਦਾ ਨਾ,
ਹੂੰ ਹਾਂ, ਚਲਾਈ ਚਲਾਵੇ ਦਾ ਵਧੀਆ, ਟਾਇਰ ਹੈਗੇ ਸੱਤਰ ਕੁ ਪੈਸੇ।
ਲਿੰਕਾਂ ਲੁੰਕਾਂ ਸਾਰੀਆਂ ਵਧੀਆ ਨੇ।
ਹੂੰ
ਤੇ ਬਾਈ ਮੈਨੂੰ ਇਹ ਦੱਸ ਕਿੰਨੇ ਦਾ ਦੇਏਗਾ?
ਹਾਂਜੀ। ਇਹ ਦੇ ਦਾਂਗੇ ਲਾਸਟ ਦੋ ਚਾਲੀ ਦਾ।
ਦੋ ਲੱਖ ਤੇ ਚਾਲੀ ਹਜ਼ਾਰ ਦਾ।
ਚਾਲੀ ਹਜ਼ਾਰ ਮੌਕੇ ਤੇ ਕਰ ਦਾਂਗੇ ਮਾਨਤਾਨ।
ਮੌਕੇ ਤੇ ਕਿੰਨੇ ਦਾ ਬਣ ਜੂ? ਕਿੰਨਾ ਕੁ ਕਰੇਗਾ?
ਪੈਂਤੀ ਦਾ ਦੇ ਦਾਂਗੇ ਲਾਸਟ।
ਪੈਂਤੀ ਦਾ।
ਹੂੰ
ਥੋੜਾ ਜਿਹਾ ਉੱਪਰ ਨਹੀਂ ਫਿਰਦਾ ਹਲੇ ਹੈ।
ਮਾਡਲ ਵੀ ਨੌ ਆ ਗਿਆ ਪੱਟੀ, ਨੌ ਮਾਡਲ ਆ ਟਰੈਕਟਰ।
ਦੋ ਲੱਖ ਤੇ ਪੱਚੀ ਹਜ਼ਾਰ ਦਾ ਹੋ ਜੂ ਹੈ?
ਨਹੀਂ, ਪੱਚੀ ਦਾ ਘੱਟ ਆ, ਪੱਚੀ ਘੱਟ ਆ।
ਚੱਕ ਦੋ ਲੱਖ ਤੀਹ ਹਜ਼ਾਰ ਦਾ ਹੋਊਗਾ। ਠੀਕ ਆ, ਜੇ ਕੋਈ ਸੱਜਣ ਆ ਗਿਆ ਦੋ ਤੀਹ ਦੇ ਵਿੱਚ ਦੇ ਦਈਏ।
ਹਾਂ,
ਇਹਦੀ ਰਿੰਗ ਬੰਦ ਕਰ ਲੈ ਵੀਰ ਬਣ ਕੇ। ਤੇ ਜਿਹੜਾ ਆਹ ਖੜਾ ਹੁਣ ਇਹਦੇ ਬਾਰੇ ਦੱਸ।
ਇਹ ਤੇਈ ਮਾਡਲ ਹੈ,
ਦੋ ਹਜ਼ਾਰ ਤੇਈ ਮਾਡਲ, ਟੂ ਸਪੀਡ ਚ ਹੈ।
ਤੇਈ ਟੂ ਸਪੀਡ ਹੈ ਇਹ। ਹਾਂ, ਤੇਈ ਦੇ ਦੂਜੇ ਮਹੀਨੇ ਦਾ, ਪੰਜ ਸੌ ਚਾਲੀ ਘੰਟੇ ਚੱਲਿਆ।
ਚੱਲਿਆ ਕਿੰਨੇ ਘੰਟੇ ਹੋਊ ਬਈ ਇਹ? ਸਿਰਫ ਹੀ।
ਹਾਂਜੀ, ਨਵਾਂ ਟਰੈਕਟਰ ਪੱਟੀ ਜਾਵਾਂ, ਕੱਲਾ ਕੱਲਾ ਸਟਿੱਕਰ ਨਾਲ ਆ, ਲਾਸ ਉਹ ਤੋਂ ਲੈ ਕੇ ਸਾਰੇ ਸਟਿੱਕਰ ਸੁੱਕਰ ਨਾਲ ਦੇ ਟਰੈਕਟਰ।
ਹੂੰ, ਅਰੇ ਪੰਜ ਸੌ ਚਾਲੀ ਘੰਟੇ ਚੱਲਿਆ ਹੋਇਆ ਧਰਮੇ।
ਹਾਂ,
ਉਹ ਸ਼ੀਟ ਚੈੱਕ ਕਰਵਾਈ ਬਈ, ਛਤਰੀ ਜਮੀ ਨਵੀਂ ਯਾਰ, ਤਾਂ ਸ਼ੋਰੂਮ ਕੰਡੀਸ਼ਨ ਆ ਬਈ।
ਆਨੇ ਕਵਰ ਆ ਵੀ ਉਵੇਂ ਪਏ ਨੇ ਬੜੇ ਹਾਂ, ਨਵਾਂ ਟਰੈਕਟਰ ਜਮਾ ਪੱਟੀ।
ਆਹ ਲੈ ਨਿਪਲਾਂ ਦੇ ਕਵਰ ਵੀ ਉਵੇਂ ਖੜੇ ਆ। ਟਰੈਕਟਰ ਤਾਂ ਮਾਰਾ ਜਮੀ ਤੇਰਾ ਨਵਾਂ ਯਾਰ।
ਹਾਂ,
ਪੰਜ ਸੌ ਚਾਲੀ ਘੰਟੇ ਚੱਲਿਆ ਹੋਇਆ, ਤੇਈ ਮਾਡਲ ਹੈ, ਟੂ ਸਪੀਡ 'ਚ ਹੈ,
ਪੰਜ ਸੌ ਚਾਲੀ, ਤੇਈ ਮਾਡਲ, ਟੂ ਸਪੀਡ ਹੈ, ਫਸਟ ਪਾਰਟੀ ਦਾ।
ਫਸਟ ਪਾਰਟੀ। ਨੰਬਰ ਇਹਦਾ ਕਿੱਥੋਂ ਦਾ ਹੋਊ?
ਹੂੰ ਇਹਦਾ ਪਟਿਆਲੇ ਦਾ, ਪੀ ਵੀ ਗਿਆਰਾਂ।
ਪਟਿਆਲਾ। ਓਕੇ, ਧਰਮੇ ਆਹ ਦਿਖਾਈ, ਰਿਮ ਚੈੱਕ ਕਰਵਾ ਦੇ ਯਾਰ, ਪਿੱਛੋਂ ਵੀ ਕਰਵਾਈ ਚੈੱਕ।
ਪਿੱਛੋਂ ਪਿੱਛੋਂ ਦਿਖਾ ਦੇ ਦਰ।
ਹੁੱਕ ਤਾਂ ਜਮੀ ਨਹੀਂ ਘਾਸੇ ਪਈ।
ਆ ਮਗਰਾਟ ਦਿਖਾ ਦੇ, ਦਾਗ ਵੀ ਹੈ ਨਹੀਂ ਮਗਰਾਟ ਤੇ ਕਿਤੇ ਮੱਖੀ ਦਾ।
ਹੂੰ, ਲੈ ਉੱਪਰੋਂ ਵੀ ਦਿਖਾ ਦੇ, ਜਮੀ ਐਂਡ ਗੱਲਬਾਤ ਹੋਈ ਪਈ ਹੈ ਯਾਰ।
ਹੂੰ
ਬਈ ਮੈਨੂੰ ਇਹ ਦੱਸ ਗੁਰਲਾਲ, ਇਹ ਟਰੈਕਟਰ ਕਿੰਨੇ ਦਾ ਦੇਣਾ?
ਹਾਂਜੀ। ਇਹਦਾ ਸੱਤ ਪੰਦਰਾਂ ਦਾ।
ਸੱਤ ਲੱਖ ਤੇ ਪੰਦਰਾਂ ਹਜ਼ਾਰ ਦਾ?
ਹਾਂਜੀ।
ਮੌਕੇ ਤੇ?
ਮੌਕੇ ਦਸ ਦਾ ਦੇ ਦਾਂਗੇ।
ਪੂਰੇ ਸੱਤ ਦਾ ਬਣ ਜੂ?
ਚਲ ਕਹਿੰਦਾ ਸੱਤ ਦਾ ਦੇ ਦਾਂਗੇ ਪੂਰੇ।
ਲੈ ਮਿੱਤਰੋ, ਪੂਰੇ ਸੱਤ ਲੱਖ ਦਾ ਬਣੂ ਜੇ ਕਿਸੇ ਭਰਾ ਨੇ ਖਰੀਦਣਾ। ਤੇਈ ਮਾਡਲ ਆ, ਪੰਜ ਸੌ ਚਾਲੀ ਘੰਟੇ ਚੱਲਿਆ ਹੋਇਆ ਹੈ ਨਾ ਜੀ?
ਹਾਂਜੀ।
ਨੰਬਰ ਪੰਜਾਬ ਆ, ਫਸਟ ਪਾਰਟੀ ਆ।
ਹਾਂਜੀ।
ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ?
ਇਹ ਬਾਰਾਂ ਮਾਡਲ ਹੈ।
ਦੋ ਹਜ਼ਾਰ ਬਾਰਾਂ ਮਾਡਲ।
ਬਾਰਾਂ, ਪਾਵਰ ਸਟੀਅਰਿੰਗ ਆ, ਡਬਲ ਪੰਪ ਹੈ।
ਅੱਛਾ, ਡਬਲ ਪੰਪ ਹੈ, ਪਾਵਰ ਸਟੀਅਰਿੰਗ ਹੈ।
ਹਾਂਜੀ, ਚਲਾਈ ਚਲਾਵੇ ਤਾਂ ਬਹੁਤ ਵਧੀਆ ਰੈੱਡ।
ਟਾਇਰ ਵੀ ਚਾਰੇ ਨਵਿਆਂ ਵਰਗੀ ਨੇ ਨਾ?
ਬੀਕੇਟੀ ਦੇ ਟਾਇਰ ਨੇ ਚਾਰੇ।
ਹੂੰ, ਲੁਧਿਆਣੇ ਦਾ ਨੰਬਰ ਹੈ।
ਲੁਧਿਆਣਾ ਨੰਬਰ ਹੈ।
ਵਿੱਚੋਂ ਕਰੀਏ ਚੈੱਕ?
ਹਾਂ, ਕੱਲਾ ਹਿੱਸਾ ਜਿਹਾ ਹੋਇਆ ਪੂਰਾ ਦਾ, ਹਿੱਸੇ ਦੇ ਉੱਤੇ ਉੱਤੋਂ ਹੀ ਰੰਗ ਕਰਾਇਆ ਹੋਇਆ ਮਾੜਾ ਜਿਹਾ।
ਅੱਛਾ, ਇੱਥੇ ਰੰਗ ਜਿਹਾ ਵੱਜਿਆ ਹੋਇਆ।
ਹਾਂ, ਬਾਕੀ ਰੇਨ ਵਾਲੀ ਆ ਟਰੈਕਟਰ ਦਾ।
ਬਾਕੀ ਸਾਰਾ ਓਰੀਜਨਲ ਹੈ।
ਹਾਂ।
ਉਦਾਂ ਕਿਵੇਂ ਇੰਜਨ ਗੇਅਰ ਦਾ ਕੰਮ?
ਚਲਾਈ ਚੁੱਲੀ ਦੀ ਗਾਰੰਟੀ ਹੈ, ਜੇ ਬਾਹਲੇ ਸਾਰਾ ਦਿਨ ਹੁੰਦਾ। ਤੇ ਤੇਲ ਆਪਣਾ ਉਹ।
ਕਿੰਨੇ ਦਾ ਦਵਾਂਗੇ? ਹੂੰ।
ਇਹਦਾ ਚਾਰ ਪੰਦਰਾਂ ਦਾ।
ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ।
ਹੂੰ।
ਪੂਰੇ ਚਾਰ ਦਾ ਬਣ ਜੂ ਇਹ?
ਦਸ ਦਾ ਦੇ ਦੀ।
ਦਸ ਦਾ ਕਾਹਨੂੰ, ਫਿਰ ਪੰਜ ਪਿੱਛੇ ਫੇਰ ਉਹ ਕਰਾਂਗੇ।
ਚਲ।
ਲੈ ਮਿੱਤਰੋ, ਪੂਰੇ ਚਾਰ ਲੱਖ ਦਾ ਬਣੂ, ਦੋ ਹਜ਼ਾਰ ਬਾਰਾਂ ਮਾਡਲ ਹਨਾ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਹੈ।
ਬਾਰਾਂ ਮਾਡਲ। Double pump.
Okay, ਤੇ ਜਿਹੜਾ ਆ ਖੜਾ ਬਈ?
ਇਹ ਵੀਹ ਮਾਡਲ ਹੈ।
ਅੱਛਾ, ਇਹ ਦੋ ਹਜ਼ਾਰ ਵੀਹ ਮਾਡਲ ਹੈ।
ਚੱਲੇ ਸੱਤ ਸੌ ਸਤਾਈ ਘੰਟੇ ਭੱਟੀ ਰੀਜਨਲ ਟਰੈਕਟਰ।
ਲੈ, ਉਹ ਸੀਲ ਚੈੱਕ ਕਰਵਾਈ ਬਈ।
ਹਾਂ, ਕਿਤੇ ਐ ਟਿੱਕਾ ਵੀ ਲੱਗਿਆ ਹੋਇਆ ਰੰਗ ਦਾ, ਆਪਣੀ ਗਾਰੰਟੀ, ਖਰਚਾ ਦੇ ਦਾਂਗੇ ਬੰਦੇ ਨੂੰ ਆਉਣ ਜਾਣ ਦਾ।
ਓਕੇ।
ਹਾਂਜੀ, ਕਿਤੇ ਵੀ ਲੱਗੇ ਹੋਏ ਕਲਮ ਟਰੈਕਟਰ ਦੇ।
ਵੀਹ ਮਾਡਲ ਹੈ, ਸੱਤ ਸੌ ਸਤਾਈ ਘੰਟੇ ਚੱਲਿਆ।
ਸਤਾਈ। ਬਾਕੀ ਇਹ ਕੱਦੂ ਚ ਬੜਿਆ ਨਹੀਂ ਟਰੈਕਟਰ।
ਅੱਛਾ।
ਨਾ ਮੂਹਰਲੇ ਹੱਬਾਂ ਦਿਖਾ ਦੇ, ਨਾ ਪਿਛਲੇ ਦਿਖਾ ਦੇ ਰੈਂਬਰ।
ਹੂੰ।
ਗਾਰੇ ਚ ਨਹੀਂ ਬਣਿਆ ਹੋਇਆ ਟਰੈਕਟਰ ਇਹਦੇ।
ਟਰੈਕਟਰ ਬਾਬਾ ਵਾਕਈ ਚੰਗਾ ਯਾਰ ਟਰੈਕਟਰ ਤੇਰਾ।
ਹਾਂ, ਵਿੱਚੋਂ ਦੇਖੀ ਲੈ,
ਇਹ ਤਾਂ ਜਮੀ ਨਵਾਂ ਪਿਆ। ਧਰਮੇ ਰੇਡੀਏਟਰ ਦਿਖਾਈ ਲੈ।
ਜਮਾ ਨਵਾਂ ਟਰੈਕਟਰ।
ਮੈਨੂੰ ਇਹ ਲੱਗਦਾ ਬਈ ਜਿਹੜੇ ਭਰਾ ਲਵੇ ਉਹ ਉਹ ਕਿਰਾਏ ਤੇ ਕਰਵਾਉਂਦਾ ਹੋਊ ਖੇਤੀ।
ਇਹ ਤਾਂ ਜੇ ਹਾਰ ਪਾ ਕੇ ਲੈ ਬੰਦੇ ਕੋਲ ਹੈਗਾ ਦੀ ਕੱਦੂ ਨੂੰ ਅੱਡ ਡੀ ਟਰੈਕਟਰ ਤੇ।
ਹੈਗਾ ਤੀ, ਮੈਂ ਸਮਝ ਗਿਆ ਨਾ।
ਹਾਂ, ਉਹ ਤੋਂ ਲੈਂਦੇ ਰਹੇ ਨੇ ਕੰਮ। ਇਹ ਤਾਂ ਸੜਕ ਦੇ ਬੰਦੇ ਦਾ ਸੌਂਕੀ ਚਲਾਇਆ ਹੋਇਆ ਕੰਮ ਕੁੰਮ ਜਿੰਨਾ ਦਾ ਤੂੜੀ ਵਾਲੀ ਤੇ ਚੱਲਿਆ ਹੋਇਆ ਟਰੈਕਟਰ।
ਲੈ ਦੇਖੀ, ਲੈ ਵਾਇਰਿੰਗ ਕਰਾ ਦੇ ਚੈੱਕ। ਬਾਈ ਮਾਡਲ ਵਰਗੀ ਕੰਡੀਸ਼ਨ ਪਈ ਆ।
ਬਾਈ ਵਰਗੀ ਪਈ ਹੈ। ਆਹ ਚੀਜ਼ਾਂ ਦੇ ਤਾਂ ਆਮ ਤੂੰ ਦੇ ਲਿਆ ਤਾਂ ਰੰਗ ਘਸਿਆ ਹੁੰਦਾ ਪੈਰ ਪੂਰਾ ਇੱਥੇ ਧਰੇ ਨਾਲ।
ਮਾਡਲ ਵੀਹ ਆ।
ਇੱਥੇ ਵੀ ਰੰਗ ਦੇ ਨਹੀਂ ਕਲਮ ਟਰੈਕਟਰ ਦੇ ਕਿਤੇ ਵੀ।
ਹੂੰ,
ਪੈਰ ਦਾ ਦੇਖ ਲੈ, ਆਹ ਦੇਖ ਲੈ ਮੀਟਰ ਵਾਲੇ।
ਸਹੀ ਗੱਲ ਆ। ਹੂੰ, ਬਾਕੀ ਆਹ ਲੈ, ਇਹ- ਇਹਦੇ ਪ- ਆਪਣੇ ਪਿੰਨਾਂ ਤੋਂ ਇਹਦੇ ਵੀ ਨਹੀਂ ਨਿੱਪਲ ਉਤਰੇ ਹੋਏ।
ਨਾ ਨਾ, ਸਾਰੇ ਇੱਧਰਲੇ ਥੱਲੇ ਆ ਕੇ ਦੇਖ। ਆਹ ਰਿੰਬ ਦੀ ਆਹ ਦੇਖ ਲੈ ਗੂੰਦੀ ਇਹ ਉਵੇਂ ਪਈ ਜਿਹੜੀ ਉੱਤੋਂ ਚੇਪੀ ਜੀ ਲੈਗੀ।
ਆਹ ਦੇਖੋ ਲੈ ਵੀਹ ਮਾਡਲ ਆ।
ਹਾਂ, ਗੂੰਦੀ ਉਵੇਂ ਪਈ ਆ ਜੀ।
ਬਈ ਇੰਨਾ ਧਰਮ ਅੰਦਰੋਂ ਚੈੱਕ ਕਰਵਾਈ ਬਈ, ਇੰਨਾ ਸਾਫ਼ ਨਹੀਂ ਮਿਲਦਾ ਵੀਹ ਮਾਡਲ ਦੇ ਵਿੱਚ।
ਲੈਂਕਾ ਦਿਖਾਈ, ਨੇੜੇ ਕਰਕੇ ਦਿਖਾ ਦੇ ਪਰ ਬਈ ਅੰਦਰੋਂ ਦਿਖਾ ਦਿੰਦੇ ਆਪਾਂ ਨੂੰ ਗਲੀਸ ਵਾਲੇ ਹੱਬਾਂ ਦੇ। ਕੱਦੂ ਚ ਨਹੀਂ ਬਣਿਆ, ਆਪਣੀ ਗਾਰੰਟੀ, ਚਾਰੇ ਚੱਪੇ ਰਿੰਬ ਸਾਫ਼ ਕਰਾ ਲੇ ਬੰਦਾ ਜੇ ਗਰਾ ਗਾਰਾ ਨਿਕਲਿਆ ਟਰੈਕਟਰ ਦੇ ਕਿਤੇ ਵੀ।
ਅੱਛਾ,
ਹਾਂ,
ਆਹ ਆਹ ਕਲਰ ਸਾਰਾ ਓਰੀਜਨਲ ਆ।
ਰੀਜਨਲ, ਕਿਤੇ ਐਂ ਟਿੱਕਾ ਵੀ ਨਹੀਂ ਲੱਗਿਆ ਭੱਟੀ ਇਹਦੇ ਲਾ ਬੈਂਪਰ ਤੋਂ।
ਅੱਛਾ, ਓਰੀਜਨਲ ਕਲਰ ਆ ਜਿਹੜੇ ਚਮਕ ਮਾਰਦਾ ਇੰਨੀ।
ਓਰੀਜਨਲ ਆ ਸਾਰਾ। ਮੈਂ ਯਾਰ ਖਰਚਾ ਦੇ ਦਾਂ ਬੰਦੇ ਨੂੰ ਆਉਣ ਜਾਣ ਦਾ, ਜੇ ਆ ਕੇ ਹੱਥ ਧਰ ਜੂ ਬੰਦਾ ਟਰੈਕਟਰ ਤੇ ਵੀ ਹਾਂ ਇੱਥੇ ਰੰਗ ਵੱਜਿਆ।
ਓਕੇ, ਨੰਬਰ ਇਹਦਾ ਪੰਜਾਬ ਆ ਬਾਈ?
ਹਾਂ, ਪੰਜਾਬ ਦਾ, ਪੰਜਾਬ ਦਾ ਫਸਟ ਪਾਰਟੀ ਦਾ।
ਓਕੇ, ਪੰਜ ਸੌ ਸੱਤਰ ਘੰਟੇ ਚੱਲਿਆ ਵੀਹ ਮਾਡਲ ਆ, ਸੱਤ ਸੌ ਸਤਾਈ ਘੰਟੇ।
ਹੂੰ। ਨਹੀਂ, ਇਹ ਸੱਤ ਸੌ ਸਤਾਈ। ਹਾਂ,
ਟਾਇਰ ਵੀ ਨਾਲ ਦੇ ਨੇ ਫਿਰ ਇਹਦੇ।
ਨਾਲ ਦੇ ਨਾਲ ਦੇ ਦਸ ਨੰਬਰ ਦਾ ਨਟ ਵੀ ਨਹੀਂ ਖੁੱਲਿਆ ਟਰੈਕਟਰ ਦਾ।
ਧਰਮੇ ਅੱਤ ਹੋਈ ਜਾਂਦੀ ਆ ਬੜੀ ਅੱਜ। ਬਈ ਮੈਨੂੰ ਇਹ ਦੱਸ, ਇਹ ਕਿੰਨੇ ਦਾ ਦਏਗਾ? ਛਾਤਰੀ ਵੀ ਜਮਾ ਨਵੀਂ ਆ।
ਇਹ ਕਹਿੰਦਾ ਵੱਡੀ ਸਾਢੇ ਛੇ ਲੱਖਾਂ ਦਾ, ਛੇ ਚਾਲੀ ਦਾ ਦੇ ਦਾਂਗੇ।
ਹਾਂ, ਛੇ ਲੱਖ ਚਾਲੀ ਹਜ਼ਾਰ ਦਾ।
ਹਾਂ,
ਹਿਸਾਬ ਚ ਲਿਆ ਯਾਰ ਥੋੜਾ ਜਿਹਾ ਕੰਮ।
ਹਿਸਾਬ ਜਿਹਾ ਟਰੈਕਟਰ ਹੀ ਬੜਾ ਚੰਗਾ ਭੱਟੀ।
ਟਰੈਕਟਰ ਤਾਂ ਚੰਗਾ ਹੈ, ਇੱਕ ਟਰੈਕਟਰ ਤਾਂ ਨਹੀਂ ਨਿੰਦਾ ਤੇ ਤੇਰਾ ਸੀ।
ਹਾਂ, ਸੋਹਣੀ ਚੀਜ਼ ਦੀ ਕੀਮਤ ਨਹੀਂ ਹੈਗੀ।
ਰੇਟ ਪਿੱਛੇ ਥੋੜਾ ਜਿਹਾ ਤੈਨੂੰ ਕਹਿੰਦੇ ਆ, ਰੇਟ ਵੀ ਜਾਇਜ਼ ਕਰ ਲਾ।
ਹਾਂ, ਰੇਟ ਨੂੰ ਟਰੈਕਟਰ ਹੀ ਨਵਾਂ ਕਰੀ ਹੈਗੀ ਆ।
ਸਵਾ ਛੇ ਲੱਖ ਦਾ ਬਣ ਜੂ ਹੈ?
ਨਹੀਂ, ਸਵਾ ਛੇ ਦਾ ਘੱਟਾ, ਸਵਾ ਛੇ ਦਾ ਘੱਟਾ, ਮਾਨਤਾਨ ਕਰ ਦਾਂਗੇ ਚਾਲੀ ਦਾ।
ਛੇ ਲੱਖ, ਚੱਲ ਛੇ ਲੱਖ ਤੀਹ ਹਜ਼ਾਰ ਦਾ
ਤੀਹ ਦਾ ਪੈਂਤੀ ਦਾ ਦੇ ਦਾਂਗੇ ਯਾਰ।
ਤੀਹ ਦਾ ਹੀ ਮਿਲੂਗਾ। ਠੀਕ ਆ, ਆ ਜਾ ਮਿੱਤਰ, ਵੀਹ ਮਾਡਲ ਆ ਓਏ, ਬਾਈ ਤੇਈ ਮਾਡਲ ਵਰਗੀ ਕੰਡੀਸ਼ਨ ਆ।
ਚੱਲ ਤੀਹ ਦਾ ਦੇ। ਚਾਹੇ ਹਾਰ ਪਾ ਕੇ ਲੈ ਜਾਓ ਟਰੈਕਟਰ ਤੇ, ਬੰਦਾ ਆ ਕੇ ਨਹੀਂ ਕਹੂ ਵੀ ਆ ਇੱਥੇ ਟਿੱਕਾ ਲੱਗਿਆ ਰੰਗ ਦਾ ਇਹਦੇ ਲਾ ਬੰਪਰ ਤੋਂ ਬੰਪਰ ਵੀ ਨਾਲ ਦਾ ਟਰੈਕਟਰ।
ਹਾਂ, ਇੱਕ ਵੀ ਤੱਥ ਨਹੀਂ ਹੈਗਾ ਟਰੈਕਟਰ 'ਚ, ਇੱਕ ਵੀ ਤੱਥ ਵੀ ਕੋਈ ਨਿੰਦ ਦੂ ਬੰਦਾ।
ਹਾਂ ਹਾਂ,
ਛੇ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਬਣ ਜੂ। ਧਰਮੇ ਭੱਠੀ ਚੈੱਕ ਕਰਵਾ ਦੇ।
ਮਗਰਾੜ ਦਿਖਾ ਦੇ, ਮਗਰਾੜ ਪੱਟੀ ਕਹੇ ਨੇ ਸੀਸਿਆਂ ਵਰਗੇ ਆ।
ਹਾਂ, ਮਗਰਾੜ ਚੈੱਕ ਕਰਵਾ ਦੇ। ਲੈ ਜਮਾਂ ਹੀ ਨਵਾਂ ਟਰੈਕਟਰ ਆ ਯਾਰ।
ਹੂੰ
ਤੇ ਲੈ ਮਿੱਤਰੋ, ਦੁਬਾਰਾ ਫੇਰ ਦੱਸ ਦਿੰਨੇ ਆ, ਪਿੰਡ farwahi ਖੜੇ ਆ, ਬਰਨਾਲੇ ਦੇ ਬਿਲਕੁਲ ਲਾਗੇ ਪੈ ਜਾਂਦੀ ਆ। ਇਹ ਗੁਲਾਬ ਸਿੱਧੂ ਵਾਲੀ farwahi ਆ।
ਹਾਂਜੀ,
ਕਹਿੰਦਾ ਤੇਰੇ ਇੱਕੀ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਉਹਦੇ ਪਿੰਡ ਦੇ ਵਿੱਚ ਖੜੇ ਆ ਬਾਈ ਗੁਰਲਾਲ ਦੇ ਸ਼ੋਰੂਮ ਤੇ। ਗੁਰਲਾਲ, ਤੇਰਾ ਮੋਬਾਈਲ ਨੰਬਰ ਦੱਸ।
ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ।
ਹਾਂਜੀ, ਪੰਝੱਤਰ ਤਿੰਨ ਸੌ ਇਕੱਤੀ। ਤੇ ਲੈ ਮਿੱਤਰੋ, ਕਰੋ ਸੰਪਰਕ, ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਨਾ, ਉਹੀ ਟਰੈਕਟਰ ਲੈ ਜਾਓ। ਅੱਜ ਮੇਲਾ ਲੁੱਟਣ ਵਾਲਾ ਕੰਮ ਹੀ ਆ, ਕਰੋ ਕੰਟੈਕਟ।